ਬੀਤੇ ਦਿਨੀ ਹੁਸ਼ਿਆਰਪੁਰ ਅਧੀਨ ਆਉਂਦੇ ਸਾਹਿਬ ਦਾ ਪਿੰਡ ਦੇ ਰਹਿਣ ਵਾਲੇ ਇੱਕ ਪਰਿਵਾਰ ਵੱਲੋਂ ਆਪਣੇ NRI ਚਾਚਾ ਪਰਿਵਾਰ ਅਤੇ dasuha ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਐਡਵੋਕੇਟ ਕਰਮਵੀਰ ਸਿੰਘ ਘੁੰਮਣ ਅਤੇ ਉਸਦੇ ਪਿਤਾ ਬੱਬੂ ਘੁੰਮਣ ਤੇ ਵੱਡੇ ਅਤੇ ਬੇਹੱਦ ਗੰਭੀਰ ਦੋਸ਼ ਲਾਏ ਗਏ ਸੀ, ਜਿਸ ਤੋਂ ਬਾਅਦ NRI ਧਿਰ ਵੱਲੋਂ ਵੀ press conference ਦੌਰਾਨ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦਿਆਂ ਹੋਇਆਂ ਗੁਰਨਾਮ ਸਿੰਘ ਅਤੇ ਹਰਜੋਤ ਸਿੰਘ ਸਮੇਤ ਸਾਰੇ ਪਰਿਵਾਰ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਅਤੇ ਜ਼ਮੀਨ ਹੜੱਪਣ ਦੇ ਦੋਸ਼ ਲਾਏ ਨੇ। ਮੀਡੀਆ ਨੂੰ ਸੰਬੋਧਨ ਕਰਦਿਆਂ NRI Sarabjit Kaur ਪਤਨੀ ਬਲਵਿੰਦਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਨਾਲ ਵਿਦੇਸ਼ 'ਚ ਰਹਿੰਦੀ ਹੈ ਤੇ ਉਸਦੇ ਪਤੀ ਦੇ ਭਰਾ ਦਾ ਪਰਿਵਾਰ ਸਾਡੇ ਘਰ ਅਤੇ ਜ਼ਮੀਨ ਨੂੰ ਹੜੱਪਣਾ ਚਾਹੁੰਦੇ ਨੇ ਤੇ ਅਜਿਹਾ ਕਰਨ ਲਈ ਹਰ ਵਕਤ ਕੋਈ ਨਾ ਕੋਈ ਡਰਾਮਾ ਰਚਦੇ ਰਹਿੰਦੇ ਨੇ ਜਾਂ ਫਿਰ ਸਾਡੇ ਤੇ ਝੂਠੇ ਅਤੇ ਬੇਬੁਨਿਆਦ ਦੋਸ਼ ਲਾਉਂਦੇ ਰਹਿੰਦੇ ਨੇ। ਉਹਨਾਂ ਕਿਹਾ ਕਿ ਸਾਡੇ ਪਰਿਵਾਰ ਤੇ ਜੋ ਕੁੱਟਮਾਰ ਕਰਨ ਅਤੇ ਅਸਲਾ ਦਿਖਾ ਕੇ ਡਰਾਉਣ ਦੇ ਦੋਸ਼ ਲਾਏ ਗਏ ਨੇ, ਉਹਨਾਂ 'ਚ ਵੀ ਕੋਈ ਸੱਚਾਈ ਨਹੀਂ ਹੈ। ਸਗੋਂ ਉਕਤ ਧਿਰ ਵੱਲੋਂ ਸਾਨੂੰ ਘਰ ਆਉਣ ਤੇ ਧਮਕੀਆਂ ਦਿੱਤੀਆਂ ਜਾਂਦੀਆਂ ਰਹਿੰਦੀਆਂ ਨੇ ਤੇ ਉਕਤ ਧਿਰ ਦਾ ਇੱਕ ਬੇਟਾ ਵੀ ਅਸੀਂ ਹੀ ਵਿਦੇਸ਼ 'ਚ ਲੈ ਕੇ ਗਏ ਹਾਂ ਤੇ ਉਹ ਵੀ ਉੱਥੇ ਸਾਨੂੰ ਗੋਲੀਆਂ ਮਾਰਨ ਦੀਆਂ ਧਮਕੀਆਂ ਦਿੰਦਾ ਹੈ। ਦੂਜੇ ਪਾਸੇ ਇਸ ਸਾਰੇ ਮਾਮਲੇ ਤੇ ਬੋਲਦਿਆਂ ਹਰਜੋਤ ਸਿੰਘ ਨੇ ਕਿਹਾ ਕਿ ਉਹਨਾਂ ਤੇ ਲਗਾਏ ਜਾ ਰਹੇ ਸਾਰੇ ਦੋਸ਼ ਬੇਬੁਨਿਆਦ ਨੇ, ਜਦਕਿ ਉਸਦੇ ਚਾਚਾ ਪਰਿਵਾਰ ਵੱਲੋਂ ਪਹਿਲਾਂ ਹੀ ਉਸਦੇ ਪਰਿਵਾਰ ਤੇ ਝੂਠੀ ਚੋਰੀ ਦਾ ਮਾਮਲਾ ਦਰਜ ਕਰਵਾਇਆ ਹੋਇਆ ਹੈ। ਉਹਨਾਂ ਕਿਹਾ ਕਿ ਇਹ ਸਾਰਾ ਕੁਝ ਸਿਆਸੀ ਦਬਾਅ ਹੇਠ ਹੀ ਹੋ ਰਿਹਾ ਹੈ ਤੇ ਵਿਧਾਇਕ ਕਰਮਵੀਰ ਘੁੰਮਣ ਅਤੇ ਉਸਦੇ ਪਿਤਾ ਬੱਬੂ ਘੁੰਮਣ ਵੱਲੋਂ ਇਹਨਾਂ ਦਾ ਕਾਨੂੰਨ ਦੇ ਉਲਟ ਜਾ ਕੇ ਸਾਥ ਦਿੱਤਾ ਜਾ ਰਿਹਾ ਹੈ। HoshiarPur news ਦੇ ਨਾਲ chetan kashyap ਦੀ ਰਿਪੋਰਟ।
ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਨੇ ਕਿ ਤੁਸੀਂ mla Karamvir Singh ਘੁੰਮਣ ਤੇ ਉਹਨਾਂ ਦੇ ਪਿਤਾ ਦੇ ਨਾਲ ਤੁਹਾਡੀ ਰਿਸ਼ਤੇਦਾਰੀ ਹੋਣ ਕਰਕੇ ਤੁਸੀਂ ਮਿਲ ਕੇ ਜਿਹੜਾ ਦਬਾਅ ਬਣਾ ਰਹੇ ਹੋ ਤੇ police ਜਿਹੜੀ punjab police ਦੇ ਕੁਝ ਮੁਲਾਜ਼ਮ ਲੈ ਕੇ ਤੁਸੀਂ ਉਹਨਾਂ ਦੇ ਘਰ ਜ਼ਬਰਦਸਤੀ ਇੱਕ ਪੌੜੀ ਲਗਾ ਕੇ ਉਹਨਾਂ ਦੇ ਘਰ ਦਾਖਲ ਹੋਏ ਤੇ ਉਹਨਾਂ ਨੂੰ ਡਰਾਇਆ ਧਮਕਾਇਆ।
ਨਹੀਂ, ਅਸੀਂ ਕਿਸੇ ਨੂੰ ਕੋਈ ਡਰਾਇਆ ਧਮਕਾਇਆ ਨਹੀਂ। ਇਹ ਮਤਲਬ ਜਿਹੜੇ ਹੈਗੇ ਨੇ mla ਸਾਹਿਬ, ਜਿੱਧਰ ਮੇਰੇ ਬ੍ਰਦਰ ਵਿਆਹੇ ਨੇ, ਉਹਨਾਂ ਦੇ ਦੂਰ ਦੇ ਰਿਸ਼ਤੇਦਾਰ, ਉਹਨਾਂ ਦੇ ਰਿਸ਼ਤੇਦਾਰ ਨੇ ਅੱਗੋਂ, ਤੇ ਸਮਝੋ ਸਾਡੇ ਵੀ ਫਿਰ ਰਿਸ਼ਤੇਦਾਰ ਹੋਏ। ਉਹ ਤੇ ਭਾਜੀ ਦੇ ਵੀ ਰਿਸ਼ਤੇਦਾਰ ਨੇ ਨਾ, ਗੁਰਨਾਮ ਸਿੰਘ ਦੇ ਵੀ ਰਿਸ਼ਤੇਦਾਰ ਹੋ ਗਏ। ਮਤਲਬ ਮੇਰੇ ਇਕੱਲੀ ਦੇ ਥੋੜੀ ਰਿਸ਼ਤੇਦਾਰ ਨੇ। ਜਿਹੜਾ mla ਵੀ ਇੱਕ ਪੂਰੀ ਪਬਲਿਕ ਦਾ ਰਿਸ਼ਤੇਦਾਰ, ਉਹ ਮੇਰਾ ਇਕੱਲਾ ਰਿਸ਼ਤੇਦਾਰ ਨਹੀਂਗਾ। ਉਹ ਇਹ ਬਿਲਕੁਲ ਸਰਾਸਰ ਝੂਠੇ ਇਲਜ਼ਾਮ ਲਾ ਰਿਹਾ ਹਰਜੋਤ ਸਿੰਘ ਕਿ ਅਸੀਂ NRI ਹੋਣ ਦੇ ਨਾਤੇ ਸਾਡਾ ਸਭ ਕੁਝ ਇਹ ਦੱਬਣਾ ਚਾਹੁੰਦਾ ਹੈ। ਇਹ ਚਾਹੁੰਦਾ ਨਹੀਂ ਕਿ ਮੈਂ ਆਪਣੇ ਚਾਚੇ ਨੂੰ ਜ਼ਮੀਨ ਦੇਵਾਂ, ਆਪਣੇ ਚਾਚੇ ਨੂੰ ਮਤਲਬ ਇਹਨਾਂ ਦਾ ਸਾਡਾ ਘਰ ਹੜੱਪਣਾ ਚਾਹੁੰਦਾ ਹੈ। ਇਸ ਕਰਕੇ ਉਹ ਸਭ ਕੁਝ ਗਲਤ ਬੋਲ ਰਿਹਾ ਹੈ।
ਜਿਹੜੀ ਸੀਸੀਟੀਵੀ ਵੀਡੀਓ ਹੈਗੀ ਹੈ ਜਿਸ ਵਿੱਚ ਦਾਖਲ ਹੋ ਰਹੇ ਨੇ, ਉਹ ਘਰ ਕਿਹਦਾ ਹੈਗਾ? ਉਹਨਾਂ ਦਾ ਘਰ ਹੈਗਾ ਤਾਂ ਤੁਹਾਡਾ ਘਰ ਹੈਗਾ?
ਉਹ ਘਰ ਸਾਡਾ ਹੈ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟੀ ਹਾਂ ਕਿ ਪਿਤਾ ਜੀ ਨੇ ਸਾਂਝੇ ਵਿਹੜੇ ਦੇ ਵਿੱਚ ਦੋ ਅਲੱਗ-ਅਲੱਗ ਪੋਰਸ਼ਨ ਬਣਾਏ ਸੀ, ਇੱਕ ਸਾਡਾ, ਇੱਕ ਉਹਨਾਂ ਦਾ, ਜਿਹਨੂੰ ਕਿ ਸਾਂਝਾ ਗੇਟ ਸੀ।
ਜੀ, ਪਰ ਤੁਹਾਨੂੰ ਆਪਣੇ ਘਰ ਦੇ ਵਿੱਚ ਵੜਨ ਲਈ police ਦੀ ਕੀ ਜ਼ਰੂਰਤ ਪੈ ਗਈ ਜਿੱਦਾਂ ਤੁਹਾਨੂੰ?
ਉਹ ਸਾਨੂੰ ਜ਼ਰੂਰਤ ਇਸ ਕਰਕੇ ਪਈ ਸੀਗੀ ਕਿ ਮੇਰੇ ਹਸਬੈਂਡ ਘਰ ਵਿੱਚ ਸੀਗੇ, ਇਹ ਬਾਹਰੋਂ ਬਹੁਤ ਉਹਨਾਂ ਨੂੰ ਦਬਕਾ ਰਹੇ ਸੀ, ਧਮਕਾ ਰਹੇ ਸੀ।
ਕਿ ਮਤਲਬ ਅਸੀਂ ਇਹ ਬਾਹਰ ਨਿਕਲੇ, ਇਹਨਾਂ ਦੇਖਦੇ ਆ ਫਿਰ ਇਹਨੂੰ ਮਤਲਬ ਇਦਾਂ ਦਾ ਮਾਹੌਲ ਬਣਾ ਰਹੇ ਸੀ ਕਿ ਕੁੱਟਣਾ ਮਾਰਨਾ ਹੈ, ਜਿਹਦੇ ਕਰਕੇ ਮੇਰੇ ਹਸਬੰਡ ਨੇ ਅੰਦਰੋਂ police ਨੂੰ ਕਾਲ ਕੀਤੀ ਕਿ ਮੈਂ ਆਪਣੇ ਘਰ ਦੇ ਵਿੱਚ ਬੰਦ ਆ ਤੇ ਇਹ ਮਤਲਬ ਮੈਨੂੰ ਇਦਾਂ ਦੀਆਂ ਧਮਕੀਆਂ ਦੇ ਰਹੇ ਨੇ। ਉਹ ਤੁਸੀਂ ਵੀ CCTV ਵਿੱਚ ਜੋੜੀ ਉਹਨਾਂ ਨੇ ਦਿਖਾਈ, ਉਹ 'ਚ ਦੇਖਿਆ ਏ ਮੇਰੇ ਹਸਬੰਡ ਨੇ ਅੰਦਰੋਂ ਗੇਟ ਖੋਲ੍ਹਿਆ। ਕੋਈ ਤੁਹਾਨੂੰ ਦੇਖਿਆ ਹੀ ਹੈ ਤੁਸੀਂ ਵੀ ਤੁਹਾਨੂੰ ਕੀ ਦਿਖਿਆ ਉਹਦੇ ਵਿੱਚ? ਮੇਰੇ ਹਸਬੰਡ ਨੇ ਗੇਟ ਖੋਲ੍ਹਿਆ, ਉਸ ਗੇਟ ਦੇ ਰਾਹੀਂ ਸਾਰੇ ਅੰਦਰ ਗਏ ਨੇ, police ਵੀ ਨਾਲ ਆ, ਨਾਲ ਮੇਰੇ ਰਿਸ਼ਤੇਦਾਰ ਵੀ ਨੇ, ਕਿਉਂਕਿ ਮੇਰੇ ਹਸਬੰਡ ਨੇ ਅੰਦਰੋਂ ਰਿਸ਼ਤੇਦਾਰਾਂ ਨੂੰ ਵੀ ਕਾਲ ਕੀਤੀ। ਕਿ
ਜੀ, ਪਰ ਉਹ ਕਹਿੰਦੇ ਅਸਲਾ ਵੀ ਦਿਖਾਇਆ ਕੋਈ, ਉਹਨਾਂ ਨੂੰ ਡਰਾਇਆ ਧਮਕਾਇਆ ਗਿਆ ਅੰਦਰ ਜਾ ਕੇ ਉਹਨਾਂ ਨੂੰ।
ਕਿਸੇ ਦੇ ਕੋਲ ਕੋਈ ਕੁਛ ਨਹੀਂ ਸੀਗਾ। ਇਹ ਸਭ ਬੇਬੁਨਿਆਦ ਝੂਠੇ ਇਲਜ਼ਾਮ ਲਾ ਰਿਹਾ ਏ ਉਹ ਸਿਰਫ ਸਾਨੂੰ ਦਬਾਉਣ ਵਾਸਤੇ, ਸਾਨੂੰ NRI ਹੋਣ ਕਰਕੇ, ਸਾਨੂੰ ਦਬਾਉਣ ਕਰਕੇ ਝੂਠੇ ਲਾ ਰਿਹਾ ਇਲਜ਼ਾਮ। ਉਹ ਕੱਲ ਬੋਲ ਰਿਹਾ ਸੀ ਕਿ ਮਤਲਬ ਜਿਹੜਾ ਮੇਰੇ ਚਾਚਾ ਜੀ ਨੇ 30 ਸਾਲ ਤੋਂ ਮਤਲਬ ਉੱਥੇ ਰਹਿ ਰਹੇ ਨੇ, ਕਦੀ ਬੋਲਦਾ ਸੀ 25 ਸਾਲ ਤੋਂ ਉੱਥੇ ਰਹਿ ਰਹੇ ਨੇ। ਇਹ ਕਿਉਂ ਨਹੀਂ ਸੀ ਬੋਲਦਾ ਕਿ ਮੇਰੇ ਚਾਚਾ ਚਾਚੀ ਹਰ ਸਾਲ ਆਉਂਦੇ ਸਨ ਇਸ ਘਰ ਵਿੱਚ? ਉਹ ਇਸੇ ਕਰਕੇ ਨਹੀਂ ਸੀ ਬੋਲ ਰਿਹਾ ਕਿ ਉਹ ਚਾਹੁੰਦਾ ਸੀ ਕਿ ਇੱਥੇ ਕਦੀ ਆਏ ਨਹੀਂ। ਨਾਲ ਉਹ ਇਹ ਬੋਲ ਰਿਹਾ ਸੀ ਕਿ ਇਹ ਘਰ ਲਾਲ ਲਕੀਰ ਦੇ ਅੰਦਰ ਹੈ, ਲਾਲ ਲਕੀਰ ਦੇ ਵਿੱਚ ਹੀ ਅਸੀਂ ਰਹਿੰਦੇ ਸੀ, ਉੱਥੇ ਹੀ ਹਰ ਸਾਲ ਆਉਂਦੇ ਜਾਂਦੇ ਸੀ, ਹੁਣ ਲਾਲ ਲਕੀਰ ਕੋਈ ਜ਼ਿਆਦਾ ਹੋ ਗਈ।
ਜੀ
ਬਸ ਗੱਲ ਮੁੱਦਾ ਇੱਥੇ ਹੀ ਹੈਗਾ ਕਿ ਅਸੀਂ ਹੁਣ ਆਪਣੀ ਜ਼ਮੀਨ ਜਿਹੜੀ ਆਪ ਵਾਹੁਣੀ ਚਾਹੁੰਦੇ ਹਾਂ, ਜਿਸ ਕਰਕੇ ਉਹ ਸਾਡਾ ਸਭ ਕੁਝ ਹੜੱਪਣਾ ਚਾਹੁੰਦੇ ਨੇ।
ਜੀ, ਪਰ ਉਹ ਕਹਿ ਰਹੇ ਕਿ ਸਾਡੇ ਪਿਤਾ ਨੇ, ਅਸੀਂ ਆਪਣੇ ਪਿਤਾ ਦੀ ਸੇਵਾ ਕਰਦੇ ਸੀ, ਉਹਨਾਂ ਨੇ ਜਿਹੜਾ ਮਕਾਨ ਹੈ ਸਾਨੂੰ ਜਿਹੜਾ ਪੂਰਾ ਸਾਡੇ ਨਾਮ ਕਰ ਦਿੱਤਾ ਜਾਂ ਸਾਨੂੰ ਦੇ ਦਿੱਤਾ ਅਤੇ ਜ਼ਮੀਨ ਅੱਧੀ ਅੱਧੀ ਕਰ ਦਿੱਤੀ ਹੈ।
ਉਹਨਾਂ ਨੇ ਨਾਮ ਉਹਨਾਂ ਕੋਲ ਹੈ ਕੁਝ ਲਿਖਿਆ ਕਿ ਜਿਹੜਾ ਉਹਨਾਂ ਨਾਮ ਕੀਤਾ? ਸਾਡੇ ਪਿਤਾ ਜੀ ਤੇ ਸਾਨੂੰ ਵੀ ਇਹ ਚੀਜ਼ ਕਹਿ ਕੇ ਗਏ ਸਨ ਕਿ ਆਹ ਮੇਰੀ ਨਿਸ਼ਾਨੀ ਏ, ਇਸ ਘਰ ਨੂੰ ਛੱਡਿਓ ਨਾ, ਨਾ ਇਹਨੂੰ ਵੇਚਿਓ ਕਦੀ। ਸਾਡੇ ਪਿਤਾ ਜੀ ਤੇ ਸਾਨੂੰ ਵੀ ਇਹ ਗੱਲ ਕਹਿ ਕੇ ਗਏ ਸਨ ਕਿ ਇਸ ਘਰ ਨੂੰ ਕਿਤੇ ਵੇਚਿਓ ਨਾ, ਮਤਲਬ ਵੇਚ ਕੇ ਕਿਤੇ ਤੁਸੀਂ ਚੱਲ ਜਾਓ। ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਮਤਲਬ ਇਹ ਬਾਹਰ ਰਹਿੰਦੇ ਨੇ ਤੇ ਸ਼ਾਇਦ ਕਿਤੇ ਵੇਚ ਕੇ ਚੱਲ ਨਾ ਜਾਣ। ਕਹਿੰਦੇ ਇਹ ਮੇਰੀ ਨਿਸ਼ਾਨੀ ਏ, ਜਿਸ ਕਰਕੇ ਅਸੀਂ ਉਸੇ ਨਿਸ਼ਾਨੀ ਦੇ ਵਿੱਚ ਰਹਿੰਦੇ ਸੀ। ਇਹ ਬਿਲਕੁਲ ਝੂਠ ਬੋਲ ਰਿਹਾ। ਸਾਨੂੰ ਮਤਲਬ 4 ਮਹੀਨੇ ਹੋ ਗਏ ਨੇ ਸੜਕਾਂ ਤੇ ਫਿਰਦਿਆਂ। ਅਸੀਂ ਪੂਰੀ ਗਰਮੀ ਜਿਹੜੀ ਹੈ ਨਾ ਸੜਕਾਂ ਤੇ ਕੱਢ ਦਿੱਤੀ, ਸਾਨੂੰ ਘਰ ਦੇ ਅੰਦਰ ਨਹੀਂ ਜਾਣ ਦਿੰਦੇ। ਜਿੱਦਣ ਅਸੀਂ ਬਾਹਰ ਆਉਂਦੇ ਹਾਂ, ਇਹ ਸਾਨੂੰ ਦੁਬਾਰਾ ਇਦਾਂ ਬੋਲਦੇ ਨੇ ਕਿ ਪਿੰਡ ਚ ਆਉਣ, ਅਸੀਂ ਚਾਚੇ ਦੀਆਂ ਲੱਤਾਂ ਵੱਢਣੀਆਂ ਨੇ। ਜਿਸ ਕਰਕੇ ਮੇਰੇ ਪਤੀ ਸਮਝੋ ਕਿ ਬੱਚੇ ਮੇਰੇ ਕਹਿਣ ਲੱਗੇ ਡੈਡੀ ਤੁਸੀਂ ਵਾਪਸ ਆ ਜਾਓ। ਹੁਣ ਮੁੜ ਕੇ ਆਹ ਜਿਹੜੀ ਗੱਲ ਤੁਹਾਨੂੰ ਲੱਗੀ ਦੱਸਣ, ਮੇਰੇ ਪਤੀ ਕੈਮਰੇ ਲਵਾ ਕੇ ਘਰ ਦੇ ਵਿੱਚ ਗਏ, ਲੋਕ ਲਾ ਕੇ ਕਿ ਮੇਰੇ ਘਰ ਨੂੰ ਇਹ ਮਤਲਬ ਮੇਰਾ ਘਰ ਸੇਫ ਰਵੇ। ਇਹਨਾਂ ਨੇ ਸਾਡੇ ਕੈਮਰੇ ਬੰਦ ਕਰਤੇ, ਜਿਹਦੇ ਕਰਕੇ ਮੈਂ ਵਾਪਸ ਆਈ ਦੁਬਾਰਾ। ਮੈਂ ਕਿਹਾ ਕਿ ਮੈਂ ਜਾ ਕੇ ਦੇਖਦੀ ਹਾਂ ਕਿ ਕੀ ਹੋਇਆ ਘਰ ਨੂੰ। ਜਦ ਮੈਂ ਆਪਣੇ ਘਰੇ ਵਾਪਸ ਆਈ ਹਾਂ, ਮੇਰੇ ਘਰ ਦੀਆਂ ਗਰਿੱਲਾਂ ਟੁੱਟੀਆਂ ਪਈਆਂ, ਮੇਰਾ ਸਾਰਾ ਸਮਾਨ ਖਿਲਰਿਆ ਪਿਆ ਵਿੱਚ। ਇਹਨਾਂ ਮੇਰਾ ਘਰੇਲੂ ਸਮਾਨ ਚੋਰੀ ਕਰ ਲਿਆ, ਨਾਲ ਇਹਨਾਂ ਮੇਰੇ ਗਹਿਣੇ ਚੋਰੀ ਕਰ ਲਏ ਉੱਥੋਂ। ਇਹ ਸਾਰਾ ਝੂਠ ਬੋਲਦੇ ਪਏ ਨੇ।
ਬੱਚੇ ਆਉਂਦੇ ਤੁਹਾਡੇ ਇੱਥੇ? ਬੱਚੇ ਵੀ ਆਉਂਦੇ ਨੇ
ਹਾਂਜੀ, ਮੇਰੇ ਬੱਚੇ ਵੀ ਆਉਂਦੇ ਰਹਿੰਦੇ ਨੇ, ਮੇਰੇ ਬੱਚੇ ਵੀ ਆਉਂਦੇ ਨੇ।
ਉਹਨਾਂ ਦੇ ਨਾਲ ਵੀ ਇਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ?
ਨਹੀਂ, ਬੱਚਿਆਂ ਨੂੰ ਤੇ ਅਸੀਂ ਮਤਲਬ ਰੋਕਿਆ ਪਿਆ ਕਿ ਦੇਖੋ ਅਸੀਂ ਜੋ ਹੈਗੇ ਆ, ਬੱਚਿਆਂ ਨੇ ਕਿਉਂ ਬੋਲਣਾ, ਜਦ ਕਿ ਇਹਦਾ ਹਰਜੋਤ ਸਿੰਘ ਬੇਟਾ ਜਿਹੜਾ ਸਾਨੂੰ ਇੱਥੇ ਧਮਕੀਆਂ ਦਿੰਦਾ, ਇਹਨਾਂ ਦਾ ਇੱਕ ਬੇਟਾ ਰਣਜੋਤ ਸਿੰਘ ਬਾਹਰ ਆ ਅਮਰੀਕਾ, ਜਿਹਨੂੰ ਕਿ ਅਸੀਂ ਮਤਲਬ ਲੈ ਕੇ ਗਏ ਆ, ਉਹ ਉੱਥੇ ਧਮਕੀਆਂ ਦਿੰਦਾ ਕਿ ਮੈਂ ਚਾਚੇ ਜੋਗਾ ਪਿਸਤੌਲ ਲੈ ਲਿਆ। ਦੱਸੋ ਅਸੀਂ ਕਿੱਥੇ ਜਾਈਏ?
ਨਹੀਂ, ਬੇਟਾ ਤੁਸੀਂ ਲੈ ਕੇ ਗਏ ਹੋ ਇਹਨਾਂ ਦਾ?
ਹਾਂਜੀ, ਉਹਨੂੰ ਅਸੀਂ ਹੀ ਲੈ ਕੇ ਗਏ ਸੀ, ਉਹਨੂੰ ਅਸੀਂ 2010 ਵਿੱਚ ਲੈ ਕੇ ਗਏ। ਅਸੀਂ ਕਿਹਾ ਚਲੋ ਮਤਲਬ ਅਸੀਂ ਬਾਹਰ ਹਾਂ, ਚਲੋ ਭਾਜੀ ਦੇ ਵੀ ਮਤਲਬ ਪਰਿਵਾਰ ਦਾ ਇੱਕ ਮੈਂਬਰ ਬਾਹਰ ਚਲਾ ਜਾਏਗਾ, ਅਸੀਂ ਉਹਨੂੰ ਲੈ ਕੇ ਗਏ ਆ। ਦੱਸੋ ਅਸੀਂ ਕੀ ਮਾੜਾ ਕੀਤਾ ਕਿ ਇਹ ਸਾਡੇ ਤੇ ਏਦਾਂ ਕਰ ਰਹੇ ਨੇ?
ਵਕੀਲ ਪਰ ਦੂਜੇ ਪਾਸੇ ਉਹ ਵੀ ਇਹ ਵੀ ਕਹਿ ਰਹੇ ਕਿ ਜਿੱਦਾਂ ਉਹ ਇਹਨਾਂ ਨੇ ਮਿਲੀ ਭੁਗਤ ਕਰਕੇ ਜਿਹੜੀ ਜ਼ਮੀਨ ਦੇ ਉੱਤੇ ਜਿਹੜੀ 145 ਜਿਹੜੀ ਦਫਾ ਲਗਾ ਦਿੱਤੀ ਗਈ, ਅਸੀਂ ਖੇਤੀ ਵੀ ਨਹੀਂ ਕਰ ਸਕਦੇ।
ਇਹ ਜਿਹੜੀ ਇਹ ਗੱਲ ਉਹਨੇ ਬੋਲੀ ਬਿਲਕੁਲ ਝੂਠ ਹੈ। ਇਹ ਦੋਨੇ ਪਾਸੇ ਦੀ ਜ਼ਮੀਨ ਰੁਕੀ ਪਈ ਹੈ, ਉਹ ਅਸੀਂ ਕੁਝ ਨਹੀਂ ਕੀਤਾ, ਉਹ ਅਸੀਂ ਕੁਝ ਨਹੀਂ ਕੀਤਾ। ਅਸੀਂ ਇਸ ਇਨਸਾਫ ਵਾਸਤੇ ਮਤਲਬ ਦਰਖਾਸਤ ਦਿੱਤੀ ਕਿ ਸਾਡਾ ਇਨਸਾਫ ਹੋਣਾ ਚਾਹੀਦਾ, ਕਿ ਸਾਨੂੰ ਸਾਡੀ ਜ਼ਮੀਨ ਨਹੀਂ ਦੇ ਰਹੇ, ਅਸੀਂ ਮਤਲਬ ਇਹ ਸਹੀ ਵੰਡ ਨਹੀਂ ਕਰ ਰਹੇ। ਉਹ ਜੋ ਮਤਲਬ ਬਣਦਾ ਸੀ ਐਸਡੀਐਮ ਸਾਹਿਬ ਨੇ ਆਪਣੇ ਕਾਨੂੰਨ ਦੇ ਵਿੱਚ ਰਹਿ ਕੇ ਉਹਨਾਂ ਨੇ ਸਭ ਕੁਝ ਕੀਤਾ। ਉਹ ਮਤਲਬ ਉਹਦੇ ਬਾਰੇ ਜੋ ਵੀ ਉਹਨਾਂ ਦਾ ਕਾਨੂੰਨ ਸੀ ਉਹ ਉਹਨਾਂ ਨੂੰ ਪਤਾ ਕਿ ਉਹਨਾਂ ਕੀ ਕੀਤਾ। ਉਹਦੇ ਬਾਰੇ ਮਤਲਬ ਮੈਨੂੰ ਇੰਨਾ ਕੁਝ ਨਹੀਂ ਨੌਲੇਜ ਕਿ ਉਹਨਾਂ ਨੇ ਕਿੱਦਾਂ ਕੀਤਾ, ਕੀ ਕੀ ਮਤਲਬ ਹੈਗਾ ਵੀ ਕਾਰਵਾਈ ਕਿੱਦਾਂ ਹੁੰਦੀ ਹੈ ਕਿੱਦਾਂ ਨਹੀਂ, ਪਰ ਉਹਨਾਂ ਨੇ ਸਭ ਕੁਝ ਕਾਨੂੰਨ ਦੇ ਵਿੱਚ ਹੀ ਰਹਿ ਕੇ ਕੀਤਾ।
ਤਾਂ ਇੱਥੇ ਤੱਕ ਕਹਿ ਦਿੱਤਾ ਕਿ ਅਸੀਂ ਕੱਲ੍ਹ ਨੂੰ ਸੁਸਾਈਡ ਕਰ ਲਵਾਂਗੇ ਜੇਕਰ ਇਹਨਾਂ ਨੇ ਵਿਧਾਇਕ ਨਾਲ ਮਿਲ ਕੇ ਸਾਨੂੰ ਤੰਗ ਪਰੇਸ਼ਾਨ ਕਰਨਾ ਨਾ ਛੱਡਿਆ।
ਇਹ ਜੀ ਬਿਲਕੁਲ ਉਹ ਸਰਾਸਰ ਝੂਠੇ ਇਲਜ਼ਾਮ ਲਾ ਰਹੇ ਨੇ, ਤੰਗ ਤੇ ਸਾਨੂੰ ਕਰ ਰਹੇ ਨੇ ਜਿਹੜੇ ਅਸੀਂ ਘਰੋਂ ਬੇਘਰ ਹੋਏ ਤੁਰੇ ਫਿਰਨ ਡਏ ਆ। ਅਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। 2 ਹਫ਼ਤੇ ਹੋ ਗਏ ਨੇ ਇਹਨਾਂ ਨੇ ਸਾਡਾ ਘਰ ਭੰਨਿਆ, ਪਰਚਾ ਹੋਇਆ, ਕੋਈ police ਕੁਛ ਨਹੀਂ ਉਹਦੇ ਤੇ ਕਰ। ਅਸੀਂ ਆਪਣੇ ਘਰ ਨਹੀਂ ਜਾ ਪਾ ਰਹੇ ਇਹਨਾਂ ਕੋਲੋਂ ਡਰਦੇ। ਅਸੀਂ ਉੱਥੇ ਸੁਸਾਈਡ ਤੇ ਅਹੀ ਸਮਝੋ ਕਰਨ ਤੇ ਸਾਨੂੰ ਮਜਬੂਰ ਇਹਨਾਂ ਕੀਤਾ ਪਿਆ ਹੈ ਕਿ ਅਸੀਂ ਸੜਕਾਂ ਤੇ ਤੁਰੇ ਫਿਰਨ ਡਏ ਆ। ਇਹ ਜਿਹੜਾ ਕਹਿੰਦੇ ਨੇ ਘਰ ਸਾਡਾ ਏ, ਉਹ ਘਰ ਇਹਨਾਂ ਦਾ ਤੇ ਸਾਡਾ ਘਰ ਕਿੱਥੇ ਗਿਆ? ਇਹ ਗੱਲ ਦੱਸਣ ਨਾ ਇੱਥੇ ਮੀਡੀਆ ਤੇ ਆਣ ਕੇ ਕਿ ਸਾਡਾ ਘਰ ਫਿਰ ਕਿੱਥੇ ਗਿਆ ਏ, ਜੇ ਉਹ ਘਰ ਇਹਨਾਂ ਦਾ ਹੈ।
ਅਸੀਂ NRI ਹੋਣ ਕਰਕੇ ਸਾਨੂੰ ਇਹ ਧੱਕੇ ਮਾਰ ਰਹੇ ਨੇ। ਦੱਸੋ ਅਸੀਂ ਕਿੱਥੇ ਜਾਈਏ? ਸਾਡੇ ਕੋਲ ਉਹਦੀ ਵੀਡੀਓ ਹੈ ਘਰ ਦੀ।
ਜਿਹੜਾ ਤੁਹਾਡਾ ਘਰ ਹੈਗਾ, ਉਹਦੀ ਵੀਡੀਓ ਵਗੈਰਾ?
ਹਾਂ, ਸਾਡੇ ਕੋਲ ਸਾਡੇ ਘਰ ਦੀ ਵੀਡੀਓ, ਗਰਿੱਲਾਂ ਲੱਗੀਆਂ ਦੀ, ਗਰਿੱਲਾਂ ਲੱਥੀਆਂ ਦੀ, ਇਹਨਾਂ ਦੇ ਤੋੜ ਭੰਨ ਕੀਤੀ ਦੀ। NRI ਆ ਅਸੀਂ, ਸਾਨੂੰ ਇਹ NRI ਹੋਣ ਦੀ, ਪਰਦੇਸਾਂ 'ਚ ਜਾ ਕੇ ਮਿਹਨਤ ਕਰਨ ਦੀ ਤੇ ਆਹ ਸਾਨੂੰ ਸਿਲਾ ਮਿਲ ਰਿਹਾ ਹੈ ਕਿ ਸਾਨੂੰ ਸਾਡਾ ਹੁਣ ਅਸੀਂ ਆਪਣੇ ਘਰ ਵੀ ਨਹੀਂ ਜਾ ਪਾ ਰਹੇ।
ਲੱਗਦਾ ਨਹੀਂ ਇਸ ਤਰ੍ਹਾਂ ਦੇ ਜੇ ਮਾਮਲਾ ਹੋਏਗਾ, ਜੇ ਇਸ ਤਰ੍ਹਾਂ ਦੀਆਂ ਗੱਲਬਾਤਾਂ ਹੋਣਗੀਆਂ ਤਾਂ ਕੱਲ੍ਹ ਨੂੰ NRI ਦਾ ਵਿਸ਼ਵਾਸ ਵੀ ਉੱਠ ਜਾਏਗਾ।
ਕੋਈ ਵਿਸ਼ਵਾਸ ਨਹੀਂ ਕਰੇਗਾ, ਕੋਈ ਨਹੀਂ ਇਸ ਚੀਜ਼ ਤੇ, ਕੋਈ ਕਿਸੇ ਆਪਣੇ ਭਰਾ ਤੇ ਵਿਸ਼ਵਾਸ ਨਹੀਂ ਕਰੇਗਾ ਜਿੱਦਾਂ ਇਹ ਕਰ ਰਹੇ ਨੇ ਸਾਡੇ ਨਾਲ।
ਜੀ, ਤੇ ਹੁਣ ਕੀ ਮੰਗ ਕੀ ਕਰਨੀ ਚਾਹੁੰਦੇ ਹੋ?
ਮੈਂ ਪ੍ਰਸ਼ਾਸਨ ਕੋਲੋਂ ਤੇ CM ਸਾਹਿਬ bhagwant mann ਸਾਹਿਬ ਕੋਲੋਂ ਇਹ ਮੰਗ ਕਰਨੀ ਆ ਕਿ ਮੈਨੂੰ ਇਨਸਾਫ ਦਵਾਇਆ ਜਾਵੇ। ਇਹਨਾਂ ਨੇ ਜੋ ਮੇਰੇ ਘਰ ਨੂੰ ਤੋੜ ਕੇ ਮੇਰੇ ਘਰ 'ਚ ਚੋਰੀ ਕੀਤੀ ਏ, ਮੇਰੇ ਘਰ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਏ, ਮੈਨੂੰ ਇਨਸਾਫ ਮਿਲਣਾ ਚਾਹੀਦਾ ਇਸ ਚੀਜ਼ ਦਾ। police ਨੇ ਦੇਖੋ, ਜਿਸ ਦਿਨ ਮੈਂ ਜਾ ਕੇ ਥਾਣੇ ਦੇ ਵਿੱਚ ਪਰਚਾ ਕਰਾਇਆ, ਉਦੋਂ ਅਗਲੇ ਦਿਨ ਇਹਨਾਂ ਨੇ ਮੇਰੇ ਜੇਠ ਗੁਰਨਾਮ ਸਿੰਘ ਨੂੰ police ਨੇ ਅਰੈਸਟ ਕੀਤਾ। ਪੂਰਾ ਦਿਨ ਉਹਨਾਂ ਨੇ ਥਾਣੇ ਦੇ ਵਿੱਚ ਰੱਖਿਆ। ਮੈਨੂੰ ਨਹੀਂ ਪਤਾ ਕਿਸ ਬੇਸ ਦੇ ਉੱਤੇ ਉਹਨਾਂ ਨੇ ਸ਼ਾਮ ਨੂੰ ਇਹਨਾਂ ਨੂੰ ਛੱਡ ਦਿੱਤਾ, ਜਦ ਕਿ ਇਲਜ਼ਾਮ ਲਾ ਰਹੇ ਨੇ ਕਿ ਸਾਡਾ MLA ਰਿਸ਼ਤੇਦਾਰ ਹੈ। ਮੇਰਾ ਰਿਸ਼ਤੇਦਾਰ ਉਹ ਕੀ ਹੈ ਕਿ ਜਿਹੜੇ 2 ਹਫ਼ਤੇ ਹੋ ਗਏ ਨੇ ਪਰਚਾ ਹੋਏ ਨੂੰ ਕੋਈ ਕਾਰਵਾਈ ਨਹੀਂ ਹੋ ਰਹੀ, ਬੰਦੇ ਨੂੰ ਫੜ ਕੇ ਛੱਡ ਰਹੇ ਨੇ। ਜੇ ਬੇਸ਼ੱਕ ਉਹਦਾ ਸਬੂਤ ਥਾਣੇ ਦੇ ਵਿੱਚੋਂ ਲੈ ਲੈਣ ਜਾ ਕੇ। ਮੈਂ ਆਖਰ ਵਿੱਚ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਮੈਂ ਇਸ ਟਾਈਮ ਆਪਣੇ ਆਪ ਨੂੰ ਬਹੁਤ ਲਾਚਾਰ ਤੇ ਨਿਰਾਸ਼ ਮਹਿਸੂਸ ਕਰ ਰਹੀ ਹਾਂ। ਮੈਨੂੰ ਇਨਸਾਫ ਦਵਾਇਆ ਜਾਏ, ਮੈਨੂੰ ਮੇਰਾ ਘਰ ਦਵਾਇਆ ਜਾਏ, ਮੇਰੀ ਜ਼ਮੀਨ ਦਵਾਈ ਜਾਏ ਮੈਨੂੰ। ਤੇ ਮੈਂ ਇਸ ਟਾਈਮ ਇੰਡੀਆ ਆਈ ਹੋਈ ਹਾਂ। ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕੋਈ ਵੀ ਕਿਸੇ ਕਿਸਮ ਦਾ ਵੀ ਨੁਕਸਾਨ ਪਹੁੰਚਦਾ ਹੈ ਤੇ ਉਹਦੇ ਜ਼ਿੰਮੇਵਾਰ ਗੁਰਨਾਮ ਸਿੰਘ, ਹਰਜੋਤ ਸਿੰਘ ਅਤੇ ਉਸ ਦਾ ਪੂਰਾ ਪਰਿਵਾਰ ਹੋਣਗੇ। ਮੇਰੇ ਨਾਲ ਮੇਰੇ ਜੋ ਵੀ ਸਕੀ ਸੰਬੰਧੀ ਭੈਣ ਭਰਾ ਆਏ ਨੇ, ਉਹਨਾਂ ਦਾ ਕੋਈ ਨੁਕਸਾਨ ਹੁੰਦਾ ਉਹਦੇ ਜ਼ਿੰਮੇਵਾਰ ਵੀ ਇਹ ਹੀ ਹੋਣਗੇ। ਆਖਰ ਵਿੱਚ ਮੈਂ ਇਹੀ ਬੇਨਤੀ ਕਰਨੀ ਹੈ ਕਿ ਮੈਨੂੰ ਇਨਸਾਫ ਦਵਾਇਆ ਜਾਵੇ। NRI ਹੋਣ ਦੀ ਮੈਨੂੰ ਇਹ ਸਜ਼ਾ ਮਿਲ ਰਹੀ ਹੈ। ਮੈਨੂੰ ਪਲੀਜ਼, ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ, ਮੇਰਾ ਇਨਸਾਫ ਕੀਤਾ ਜਾਵੇ। CM ਮਾਨ ਸਾਹਿਬ ਨੂੰ ਇਹ ਮੇਰੇ ਵੱਲੋਂ ਦੋਵੇਂ ਹੱਥ ਜੋੜ ਕੇ ਬੇਨਤੀ।
ਜੀ, ਤੁਹਾਡੇ ਜਿਹੜੇ ਕੀ ਲੱਗਦੇ ਨੇ ਜਿਹੜੇ ਨਾਲ ਆਏ ਤੁਹਾਡੇ?
ਹਾਂਜੀ, ਇਹ ਮੇਰੀ ਭਰਜਾਈ ਹੈ।
ਭਰਜਾਈ ਹੈ।
ਹਾਂਜੀ।
ਇਹਨਾਂ ਤੇ ਇਲਜ਼ਾਮ ਲੱਗੇ ਨੇ ਕਿ ਇੱਕ ਗੁਰਨਾਮ ਸਿੰਘ ਹੈਗੇ ਤੇ ਹਰਜੋਤ ਸਿੰਘ ਹੈਗੇ ਆ, ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਸਾਨੂੰ ਜਿਹੜਾ ਡਰਾਇਆ ਧਮਕਾਇਆ ਜਾ ਰਿਹਾ ਤੇ ਹਲਕਾ ਵਿਧਾਇਕ ਨਾਲ, dasuha ਦੇ ਵਿਧਾਇਕ ਨਾਲ ਮਿਲ ਕੇ ਜਾਂ MLA ਸਾਹਿਬ ਦੇ ਨਾਲ ਮਿਲ ਕੇ ਤੇ ਉਹਨਾਂ ਦੇ ਪਿਤਾ ਨਾਲ ਮਿਲ ਕੇ ਜਿਹੜੇ ਰਿਸ਼ਤੇਦਾਰੀ ਹੋਣ ਕਰਕੇ ਸਾਡੇ ਤੇ ਦਬਾਅ ਪਾਇਆ ਜਾ ਰਿਹਾ। ਇਹ ਕੀ ਮਾਮਲਾ ਕੀ ਹੈਗਾ ਪੂਰਾ, ਕੀ ਗੱਲਬਾਤ ਹੈ?
ਇਹ ਝੂਠੇ ਇਲਜ਼ਾਮ ਲਾਏ ਜਾ ਰਹੇ।
ਜੀ।
ਹਾਂਜੀ।
ਤੁਸੀਂ ਕੀ ਲੱਗਦੇ ਹੋ ਗੁਰਨਾਮ ਸਿੰਘ ਦੇ?
ਹਾਂਜੀ, ਭੈਣ ਲੱਗਦੀ ਮੈਨੂੰ, ਸਿਸਟਰ। ਹਾਂਜੀ।
ਸਿਸਟਰ ਹੈਗੀ ਹੈ। ਇਹ ਮਾਮਲਾ ਕੀ ਹੈ, ਲੜਾਈ ਝਗੜਾ ਕੀ ਗੱਲਬਾਤ ਹੈਗੀ ਹੈ ਪੂਰੀ?
ਹਾਂਜੀ। ਹਾਂਜੀ, ਇਹਨਾਂ ਦੇ ਆਪਣਾ 2000 ਚ ਇਹ ਬਾਹਰ ਗਏ ਨੇ ਤੇ ਮੁੜ ਕੇ ਆ ਹੁਣ ਨਵੰਬਰ ਮਹੀਨੇ ਵਿੱਚ ਆਏ ਨੇ ਪਿਛਲੇ ਸਿਆਲ ਵਿੱਚ।
ਜੀ। ਜੀ। ਜੀ।
ਤੇ ਇਹਨਾਂ ਨੇ ਆਖਿਆ ਵੀ ਮੇਰੇ ਵੀ ਜ਼ਮੀਨ ਛੱਡੋ ਤੇ ਮੇਰਾ ਘਰ।
ਜੀ।
ਜੀ
ਇਹਨਾਂ ਨੇ ਘਰ ਵੇਖਿਆ ਆਪਣਾ ਤੇ ਉਹਨੂੰ ਤਾਲੇ ਲੱਗੇ ਹਨ।
ਜੀ
ਅਸੀਂ ਚਾਬੀਆਂ ਮੰਗੀਆਂ ਦੋਵਾਂ ਭੈਣਾਂ ਨੇ ਤੇ ਸਾਡੀ ਭਰਜਾਈ ਨੇ ਸਾਨੂੰ ਚਾਬੀਆਂ ਨਹੀਂ ਦਿੱਤੀਆਂ,
ਜੀ।
ਬੂਹਾ ਨਹੀਂ ਖੋਲਣ ਦਿੱਤਾ।
ਪਰ ਉਹ ਕਹਿ ਰਹੇ ਘਰ ਤਾਂ ਸਾਡਾ ਹੈਗਾ।
ਹਾਂਜੀ,
ਉਹ ਕਹਿ ਰਹੇ ਘਰ ਸਾਡਾ ਹੈਗਾ ਹੈ।
ਘਰ ਤੇ ਫਿਰ ਉਹਨਾਂ ਦਾ ਤੇ ਫਿਰ ਇਹਨਾਂ ਦਾ ਕਿੱਥੇ ਗਿਆ? ਮਾਂ ਪਿਓ ਨੇ ਤੇ ਦੋਨਾਂ ਪੁੱਤਰਾਂ ਨੂੰ ਦੇਣੇ ਹਨ।
ਜੀ
ਇੱਕ ਪੋਸ਼ਣ ਉਹਨਾਂ ਦਾ ਸੀ, ਇੱਕ ਇਹਨਾਂ ਦਾ ਸੀ। ਉਹਨਾਂ ਨੇ ਆਪਣਾ ਢਾਹ ਕੇ ਤੇ ਉੱਥੇ ਕੋਠੀ ਬਣਾ ਲਈ।
ਜੀ। ਉਹ ਕਹਿੰਦੇ ਫਾਦਰ ਸਾਹਿਬ ਸਾਨੂੰ ਦੇ ਕੇ ਗਏ ਸੀ, ਅਸੀਂ ਸੇਵਾ ਕਰਦੇ ਸੀ ਉਹਨਾਂ ਦੀ।
ਕਿਹਦੇ ਸਾਹਮਣੇ ਕਿਹਾ? ਫਾਦਰ ਸਾਹਮਣੇ? ਸਾਡੇ ਸਾਹਮਣੇ ਤਾਂ ਫਾਦਰ ਨੇ ਕਿਹਾ ਨੀ।
ਇਹ NRI ਪਰਿਵਾਰ ਹੈ। NRI ਪਰਿਵਾਰ ਦਾ ਮੈਂ ਵਕੀਲ ਹਾਂ ਜੀ। ਇਹਨਾਂ ਦਾ ਸਾਰੇ ਕੇਸ ਜਿਹੜੇ ਆ ਮੈਂ ਡੀਲ ਕਰ ਰਿਹਾ ਇਹਨਾਂ ਦੇ। ਇਸ ਪਰਿਵਾਰ ਨਾਲ ਧੱਕਾ ਹੋ ਰਿਹਾ NRI ਹੋਣ ਕਰਕੇ। ਜਿਹੜਾ ਇਹਨਾਂ ਦਾ ਦੂਜਾ ਪਰਿਵਾਰ ਆ, ਉਹਨਾਂ ਨੇ ਇੱਕ ਪਾਸੇ ਤੇ ਇਹਨਾਂ ਦੇ ਖਿਲਾਫ ਕੋਰਟਾਂ 'ਚ ਦਾਅਵੇ ਕੀਤੇ ਨੇ, ਦੂਜੇ ਪਾਸੇ ਇਹਨਾਂ ਤੇ ਬੇਬੁਨਿਆਦ ਇਲਜ਼ਾਮ ਲਾ ਕੇ ਇਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਮੈਂ ਸਮਝਦਾ ਕਿ ਜਿਹੜੇ ਦਾਅਵੇ ਉਹਨਾਂ ਨੇ ਕੀਤੇ ਆ, ਸਾਰੇ ਕਾਪੀਆਂ ਮੈਂ ਲੈ ਕੇ ਆਇਆ ਬਤੌਰ ਵਕੀਲ। ਇਹਨਾਂ ਦੇ ਸਾਰੀਆਂ ਕਾਪੀਆਂ ਜਿਹੜੇ ਉਹਨਾਂ ਨੇ ਦਾਅਵੇ ਕੀਤੇ ਆ, ਮੁਕੇਰੀਆਂ ਸਿਵਲ ਕੋਰਟ 'ਚ ਦਾਅਵੇ ਕੀਤੇ ਆ, dasuha ਸਿਵਲ ਕੋਰਟ 'ਚ ਦਾਅਵੇ ਕੀਤੇ ਆ, ਹੁਸ਼ਿਆਰਪੁਰ ਵੀ ਇਹਨਾਂ ਨੇ ਕੇਸ ਪਾਇਆ, ਹਾਈ ਕੋਰਟ ਵੀ ਇਹਨਾਂ ਨੇ ਅਪਰੋਚ ਕੀਤੀ ਆ। ਸੋ ਇਹ ਜਾਣ ਬੁੱਝ ਕੇ ਸਿਰਫ NRI ਪਰਿਵਾਰ ਦੀ ਜ਼ਮੀਨ ਹੜੱਪਣਾ ਚਾਹੁੰਦੇ ਨੇ ਤੇ ਇਲਜ਼ਾਮ ਲਾ ਕੇ ਇਹਨਾਂ ਨੂੰ ਝੂਠੇ ਕੇਸ 'ਚ ਫਸਾਉਣ ਦੀ ਸਾਜ਼ਿਸ਼ ਹੈ, ਤਾਂ ਜੋ ਇਹ ਪਰਿਵਾਰ ਉਲਝ ਕੇ ਰਹਿ ਜੇ ਤੇ ਸਾਰੀ ਜ਼ਮੀਨ ਜਾਇਦਾਦ ਘਰ ਜਿਹੜਾ ਇਹਨਾਂ ਨੂੰ ਛੱਡ ਦੇਣ, ਜੋ ਕਿ ਬਿਲਕੁਲ ਗਲਤ ਹੈ। ਜਿਹੜਾ ਕਿ ਲੋਕਾਂ ਵਾਸਤੇ ਮੈਂ ਸਮਝਦਾ ਕਿ ਮੈਂ ਬਤੌਰ ਵਕੀਲ ਇੱਕ ਸੋਸ਼ਲ ਮੀਡੀਆ ਰਾਹੀਂ ਜਿਹੜੀ ਅਪੀਲ ਕਰਨੀ ਚਾਹੁੰਦਾ ਕਿ ਜੇ ਇਦਾਂ ਦੇ ਹਾਲਾਤ ਬਣੇ, ਜੇ NRI ਪਰਿਵਾਰਾਂ ਦੀ ਜ਼ਮੀਨਾਂ ਤੇ ਘਰਾਂ ਤੇ ਕਬਜ਼ੇ ਨਜਾਇਜ਼ ਹੋਣ ਲੱਗੇ, ਤੇ ਸਾਡੇ ਪੰਜਾਬ 'ਚ ਜਿੰਨੇ NRI ਪਰਿਵਾਰ ਆ ਉਹਨਾਂ ਸੋਚਣ ਤੇ ਮਜਬੂਰ ਹੋ ਜਾਣਗੇ, ਉਹਨਾਂ ਦੇ ਭਰਾਵਾਂ 'ਚ ਬਹੁਤ ਵੱਡੇ ਤਰ੍ਹਾਂ ਜਿਹੜੇ dispute ਪੈ ਜਾਣਗੇ। ਇਸ ਕਰਕੇ ਕਿਸੇ ਵੀ NRI ਪਰਿਵਾਰ ਜਿਹੜੀ ਆ, ਇਹਨਾਂ ਨੂੰ ਜਿਹੜੀ ਆ ਪੂਰੀ ਪ੍ਰਸ਼ਾਸਨ ਵੱਲੋਂ ਮਦਦ ਮਿਲਣੀ ਚਾਹੀਦੀ ਆ, ਤਾਂ ਜੋ ਇਹਨਾਂ ਨੂੰ ਇਨਸਾਫ ਮਿਲ ਸਕੇ।
ਤੁਹਾਡੇ ਚਾਚੀ ਸਰਬਜੀਤ ਕੌਰ ਨੇ press conference ਕੀਤੀ ਹੈ, ਤਾਂ ਉਹਨਾਂ ਨੇ ਤੁਹਾਡੇ ਤੇ ਵੀ ਦੋਸ਼ ਲਾਏ ਨੇ ਕਿ ਉਹਨਾਂ ਦੇ ਗਹਿਣੇ ਤੁਹਾਡੇ ਵੱਲੋਂ ਚੋਰੀ ਕੀਤੇ ਗਏ ਨੇ, ਉਹਨਾਂ ਨੂੰ ਮਕਾਨ ਦੇ ਵਿੱਚ ਨਹੀਂ ਵੜਨ ਦਿੱਤਾ ਜਾ ਰਿਹਾ ਤੇ ਜਦੋਂ ਵੀ ਉਹ ਵਿਦੇਸ਼ ਤੋਂ ਆਉਂਦੇ ਨੇ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਤੁਹਾਡੇ ਪਰਿਵਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ।
ਠੀਕ ਹੈ ਜੀ। ਇਹ ਦੇਖੋ ਜੀ, ਮੀਡੀਆ ਦੇ ਅੰਦਰ ਉਹਨਾਂ ਨੇ press conference ਕਰਕੇ ਮਤਲਬ ਕਿ ਸਾਡੇ ਤੇ ਜਿਹੜੇ ਇਲਜ਼ਾਮ ਲਾਏ ਨੇ ਬਿਲਕੁਲ ਬੇਬੁਨਿਆਦ ਨੇ। ਠੀਕ ਆ ਜੀ। ਤੇ ਜੇ ਉਹਨਾਂ ਨੂੰ ਲੱਗਦਾ ਆ ਵੀ ਉਹਨਾਂ ਦੀ ਸੁਣਵਾਈ ਨਹੀਂ ਹੋਈ ਹੈਗੀ, ਤੇ ਉਹ ਤਾਂ ਉਹਨਾਂ ਨੇ ਤਾਂ ਆਲਰੇਡੀ ਮੇਰੇ ਤੇ FIR ਇਸ ਚੀਜ਼ ਦੀ ਕਰਵਾ ਦਿੱਤੀ ਹੋਈ ਆ। ਬਾਕੀ ਜਿਹੜਾ ਉਹਨਾਂ ਦਾ ਮਕਾਨ ਦਾ ਵੀ ਉੱਥੇ ਆਉਣ ਨਹੀਂ ਦਿੰਦੇ, ਦੇਖੋ ਉਸ ਘਰ ਦੇ ਅੰਦਰ ਜਿਹੜਾ ਮੀਟਰ ਲੱਗਾ ਆ ਉਹ ਮੇਰੇ ਫਾਦਰ ਦੇ ਨਾਂ ਤੇ ਆ। ਠੀਕ ਆ। ਇਹ ਪਿਛਲੇ 25 ਸਾਲਾਂ ਤੋਂ 30 ਸਾਲਾਂ ਤੋਂ ਸਨੇ ਪਰਿਵਾਰ ਬਲਵਿੰਦਰ ਸਿੰਘ, ਸਰਬਜੀਤ ਕੌਰ, ਉਹਨਾਂ ਦੇ ਦੋਨੇ ਬੇਟੇ ਅਮਰੀਕਾ ਰਹਿ ਰਹੇ ਨੇ। ਠੀਕ ਆ ਜੀ। ਇਸ ਕਰਕੇ ਤੁਸੀਂ ਆਪ ਸੋਚੋ, ਜਿਹੜਾ ਬੰਦਾ 25 ਸਾਲ ਤੋਂ ਉੱਥੇ ਰਹਿ ਰਿਹਾ ਹੋਵੇਗਾ, ਕੀ ਉੱਥੇ ਉਹ ਆਪਣੇ ਗਹਿਣੇ ਛੱਡ ਕੇ ਜਾਏਗਾ?
ਬਿਲਕੁਲ ਬੇਬੁਨਿਆਦ ਇਹਨਾਂ ਦੇ ਆਰੋਪ ਨੇ, ਠੀਕ ਆ ਜੀ। ਤੇ ਰਹੀ ਗੱਲ, ਮੈਂ ਉਹਨਾਂ ਦੀ ਪਿਛਲੇ ਵੀਡੀਓ ਦੇ ਵਿੱਚ ਜਿਹੜੇ ਆਪਣੇ MLA dasuha ਦੇ ਨੇ ਕਰਮਵੀਰ ਘੁੰਮਣ ਹੋਣੀ, ਉਹਨਾਂ ਨੂੰ ਵੀ ਮੈਂ ਸੁਣਿਆ ਤੇ ਮੈਂ ਦੱਸਣਾ ਚਾਹੁੰਦਾ ਆ ਵੀ ਉਹ ਕਹਿੰਦੇ ਵੀ ਮੈਂ ਇਸ ਮਸਲੇ ਨੂੰ ਜਾਣਦਾ ਨਹੀਂ। ਮੈਂ ਜਾਣਕਾਰੀ ਦੇਣੀ ਚਾਹੁੰਦਾ ਆ ਵੀ ਮੈਂ ਘੱਟੋ ਘੱਟ ਵੀ ਉਹਨਾਂ ਦੇ ਪਾਰਟੀ ਦੇ ਜਿਹੜੇ ਵਰਕਰ ਨੇ ਟੇਰਕਿਆਣੇ ਤੋਂ ਮਈ ਮਹੀਨੇ ਦੇ ਵਿੱਚ ਇਹਨਾਂ ਦੇ ਕੋਲ ਭੇਜੇ ਸੀ, ਠੀਕ ਆ। ਉਸ ਤੋਂ ਬਾਅਦ ਆ ਜਿਹੜੇ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਸਤਿਕਾਰਯੋਗ MLA ਸਾਹਿਬਾਨ ਨੇ, ਠੀਕ ਆ, ਉਹ MP ਨੇ ਚੱਬੇਵਾਲ ਸਾਹਿਬ, ਉਹਨਾਂ ਤੋਂ ਵੀ ਕਹਾਇਆ, ਠੀਕ ਆ। ਫਿਰ ਸ਼ਾਮ 84 ਤੋਂ ਜਿਹੜੇ MLA ਨੇ, ਉਹਨਾਂ ਤੋਂ ਵੀ ਕਹਾਇਆ, ਠੀਕ ਆ। ਤੇ ਇਹ ਹਰ ਇੱਕ ਨੂੰ ਇਹ ਕਹਿੰਦੇ ਸੀ ਮੇਰਾ ਪਰਸਨਲ ਮੈਟਰ ਆ, ਮੇਰਾ ਜੋ ਦਿਲ ਕਰੇਗਾ ਮੈਂ ਉਹ ਕਰਾਂਗਾ। ਇਹ ਦੂਸਰੀ ਪਾਰਟੀ ਸਾਡੇ ਵੱਲੋਂ ਕਹਿੰਦੇ ਸੀ ਵੀ ਤੁਸੀਂ ਭਾਵੇਂ DGP punjab ਕੋ ਵੀ ਚਲੇ ਜਾਓ, ਮੈਂ ਤੁਹਾਡੀ ਸੁਣਵਾਈ ਨਹੀਂ ਹੋਣ ਦੇਣੀ। ਸੋ ਮੈਂ ਇਸ ਕਰਕੇ ਅੱਜ ਵੀ ਮੀਡੀਆ ਦੇ ਰਾਹੀਂ ਪੰਜਾਬ ਸਰਕਾਰ, ਸਤਿਕਾਰਯੋਗ ਮੁੱਖ ਮੰਤਰੀ ਸਾਹਿਬ, ਠੀਕ ਆ ਜੀ, SSP ਸਾਹਿਬ, DGP ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਇਹ ਸਾਡੇ ਘਰ ਗੈਰ ਕਾਨੂੰਨੀ ਢੰਗ ਦੇ ਨਾਲ ਵੜੇ ਸਨ, ਜਿਹਦੀ ਮੈਂ CCTV footage ਤੇ ਫੋਟੋਜ਼ DSP Mukerian ਸਾਹਿਬ ਦੇ ਟੇਬਲ ਦੇ ਉੱਤੇ ਪਹੁੰਚਾ ਦਿੱਤੀਆਂ ਨੇ, ਠੀਕ ਆ ਜੀ, ਉਹਨਾਂ ਦੋਸ਼ੀਆਂ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ। ਅਤੇ ਮੈਂ ਫਿਰ ਦੁਹਰਾਉਂਦਾ ਆ, ਜੇ ਸਾਡੇ ਪਰਿਵਾਰ ਦਾ ਕੋਈ ਵੀ ਜਾਨੀ ਨੁਕਸਾਨ ਹੋਇਆ, ਸਰਬਜੀਤ ਕੌਰ, ਬਲਵਿੰਦਰ ਸਿੰਘ, ਸੁਖਵਿੰਦਰ ਸਿੰਘ, ਜਗਦੀਪ ਸਿੰਘ, ਜਿਹੜਾ ਕਿ ਜਗਦੀਪ ਸਿੰਘ ਜਿਹੜਾ ਆ, ਮੈਂ ਜ਼ਿਕਰ ਕਰਨਾ ਚਾਹਾਂਗਾ ਵੀ ਉਹ ਘੁੰਮਣ ਦਾ ਸਹੁਰਿਆਂ ਵਾਲੇ ਪਾਸੋਂ ਜਿਹੜਾ ਬੱਬੂ ਘੁੰਮਣ ਨੇ, ਉਹ ਉਹਨਾਂ ਦੇ ਫੁੱਫੜ ਸਹੁਰਾ ਲੱਗਦੇ ਨੇ। ਇਹ ਆ ਰਿਸ਼ਤੇਦਾਰੀ ਇਹਨਾਂ ਦੀ। ਮੇਰੇ ਕੋਲ ਫੋਟੋਗ੍ਰਾਫਸ ਵੀ ਨੇ ਉਹਨਾਂ ਦੀਆਂ। ਤੇ ਇਹ ਕਿਸ ਤਰ੍ਹਾਂ ਕਹਿੰਦੇ ਨੇ ਵੀ ਮੈਂ ਮਸਲੇ ਨੂੰ ਜਾਣਦਾ ਨਹੀਂ ਹੈਗਾ? ਸੋ ਮੈਂ ਚਾਹੁੰਦਾ ਵੀ ਬਣਦੀ ਕਾਰਵਾਈ ਜਿਹੜੀ ਆ ਪ੍ਰਸ਼ਾਸਨ, SSP ਸਾਹਿਬ ਇਹਨਾਂ ਦੋਸ਼ੀਆਂ ਦੇ ਉੱਪਰ ਕਰਨ।